ਉੱਥੇ ਡਾਕਟਰਸ ਜਾਂ ਨਰਸਿਸ ਜਾਂ ਪ੍ਰੋਫੈਸ਼ਨਲਸ ਜਾਂ ਇੱਥੇ ਆ ਕੇ ਉਹਨਾਂ ਨੂੰ ਜੌਬ ਨਹੀਂ ਮਿਲਦੀ, ਇੱਦਾਂ ਦਾ ਕਦੇ ਨਹੀਂ ਹੋਣਾ ਚਾਹੀਦਾ ਸਮਾਜ ਦੇ ਵਿੱਚ। ਉਹਨਾਂ ਕੋਲ ਸਕਿੱਲਸ ਆ ਜਿਹੜੇ ਆਪਣੀ ਕਮਿਊਨਿਟੀ ਯੂਜ਼ ਕਰ ਸਕਦੇ ਆ, ਆਪਾਂ ਕਾਹਤੇ ਨਹੀਂ ਉਹਨਾਂ ਨੂੰ ਜੌਬ ਦੇਵਾਂਗੇ? ਜ਼ਿਆਦਾ ਲੋਕੀ ਲੈ ਆਏ ਤੇ ਇੱਥੇ ਕੋਈ ਚੀਜ਼ ਉਹਨਾਂ ਲਈ ਹੋਵੇ ਨਾ, ਤੇ ਜਿਹੜੇ ਇੱਥੇ ਦੇ ਲੋਕ ਆਲਰੇਡੀ ਆ, ਉਹਨਾਂ ਦੀ ਸਕੂਲਿੰਗ, ਹੈਲਥ ਕੇਅਰ ਸਾਰੇ ਤੇ ਪ੍ਰੈਸ਼ਰ ਪਵੇ। ਤੇ ਉਸ ਟਾਈਮ ਦੇ ਵਿੱਚ ਜਿਹੜਾ EMPLOYER ਸੀਗੇ, ਉਹਨਾਂ ਨੂੰ ਪ੍ਰੈਸ਼ਰ ਬਹੁਤ ਪਾਉਂਦੇ ਸੀਗੇ, ਇੰਟੀਮੀਡੇਟ ਕਰਦੇ ਸੀਗੇ, ਕਹਿੰਦੇ ਜੇ ਤੁਸੀਂ ਯੂਨੀਅਨ ਬਣਾ ਲਿਆ ਤੁਹਾਡੇ ਤਨਖਾਹਾਂ ਕੱਟੀਆਂ ਜਾਣੀਆਂ, ਜੇ ਤੁਸੀਂ ਫਾਇਰ ਹੋ ਜਾਣਾ ਜਾਂ ਆਹ ਕਰ ਜਾਣਾ, ਸਾਰੀਆਂ ਗਲਤ ਗੱਲਾਂ ਉਹਨਾਂ ਨੂੰ ਕਹਿੰਦੇ ਸੀਗੇ। ਸੋ ਫਿਰ ਲੋਕੀ ਡਰ ਜਾਂਦੇ ਸੀਗੇ ਤੇ ਫਿਰ ਬਾਅਦ ਚੋਂ ਜਾ ਕੇ ਜਦੋਂ ਵੋਟ ਤੱਕ ਆਉਂਦਾ ਸੀਗਾ, ਕਹਿੰਦੇ ਚਲੋ ਆਪਾਂ ਯੂਨੀਅਨ ਨਹੀਂ ਬਣਾਉਂਦੇ। ਇੱਕ ਪੰਜਾਬੀ ਬੰਦਾ ਰੱਖ ਲਿਆ ਪਰ ਉਹਨੂੰ ਬੋਲਣ ਨਹੀਂ ਦੇਣਾ। ਐਂਡ ਆਪਾਂ ਇਹ ਬਹੁਤ ਕੁਝ ਦੇਖਦੇ ਹਾਂ ਕਿ ਹੁਣ ਸਾਡੇ ਲਈ ਵੀ ਡਿਬੇਟਸ ਬਹੁਤ ਸੀਗੇ ਇਸ ਹਫਤੇ ਜਿਹੜੇ ਆਪਾਂ ਕਰਨੇ ਸੀਗੇ ਤੁਹਾਡੇ ਚੈਨਲ ਦੇ ਨਾਲ ਵੀ, ਬਾਕੀ ਦੇ ਵੀ, ਹੈ ਨਾ।
ਹਾਂ, ਕੋਈ ਉਹ ਨਾ ਕਰ ਗਿਆ ਜੀ।
ਕੰਜ਼ਰਵੇਟਿਵਸ ਉਹਨਾਂ ਨੂੰ ਆਉਣ ਨਹੀਂ ਦਿੰਦੇ।
ਦੋਸਤੋ, ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ। ਅਸੀਂ BC election ਦੇ ਸੰਬੰਧ ਵਿੱਚ 19 ਅਕਤੂਬਰ ਨੂੰ ਵੋਟਾਂ ਆ ਤੇ ਵੱਖ-ਵੱਖ ਉਮੀਦਵਾਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਅੱਜ ਸਰੀ ਨਿਊਟਨ ਤੋਂ NDP ਦੇ ਉਮੀਦਵਾਰ ਜੈਸੀ ਸੋਨਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਜੈਸੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, welcome, ਜੀ ਆਇਆਂ ਨੂੰ।
Thank you Jaskaran ਜੀ, ਐਂਡ ਤੁਹਾਡੇ ਦਰਸ਼ਕਾਂ ਨੂੰ ਤੇ ਤੁਹਾਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੈਂਪੇਨਿੰਗ ਕਿੱਦਾਂ ਚੱਲ ਰਹੀ ਹੈ ਜੀ?
ਬਹੁਤ ਚੰਗੀ ਚੱਲ ਰਹੀ ਹੈ। ਆਪਾਂ ਡੋਰਾਂ ਤੇ ਹਰੇਕ ਦਿਨ ਜਾਂਦੇ ਆ ਤੇ ਲੋਕੀ ਬਹੁਤ ਖੁਸ਼ ਆ ਉੱਦਾਂ, ਪਰ ਹੈ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੱਗਦੀਆਂ ਨੇ ਚੇਂਜ ਕਰਨ ਵਾਲੀਆਂ ਤੇ ਉਹ ਵੀ ਸਾਨੂੰ ਪਤਾ ਆ, ਉਹ 'ਚ ਚੇਂਜ ਲਿਆਉਂਦੇ ਆ ਆਪਾਂ, ਪਰ ਉੱਦਾਂ ਜਿਹੜਾ ਫੀਡਬੈਕ ਹੈ ਬਹੁਤ ਚੰਗਾ ਆ।
ਹੈਰੀ ਬੈਂਸ ਹੁਣਾਂ ਦੀ ਇਹ ਰਾਈਡਿੰਗ ਰਹੀ ਹੈ 2005 ਤੋਂ ਲੈ ਕੇ ਲਗਾਤਾਰ ਕਮਿਊਨਿਟੀ ਦੇ ਵਿੱਚ। ਬੱਚੇ ਛੋਟੇ ਛੋਟੇ ਹੁੰਦੇ ਸੀ ਜਿਹੜੇ ਵੱਡੇ ਹੋ ਗਏ ਜਦੋਂ ਦੇ ਉਹ MLA ਬਣਦੇ ਰਹੇ ਆ।
ਹਾਂਜੀ।
ਯਾਦ ਕਰਦੇ ਆ ਲੋਕ ਉਹਨਾਂ ਨੂੰ, ਜ਼ਿਕਰ ਕਰਦੇ ਆ, ਜਾਂ ਤੁਸੀਂ ਕਿੱਦਾਂ ਦੇਖਦੇ ਹੋ ਵੀ ਉਹਨਾਂ ਤੋਂ ਬਾਅਦ ਹੁਣ ਤੁਸੀਂ ਕਿੱਦਾਂ ਹੈਂਡਲ ਕਰੋਗੇ?
ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਕਮਿਊਨਿਟੀ ਤੋਂ। ਅੱਜ ਤੱਕ ਵੀ ਕਹਿੰਦੇ ਆ ਉਹ ਤੁਸੀਂ ਕਾਹ ਤੇ ਨਹੀਂ ਮੁੜ ਕੇ ਖੜੇ, ਹੈ ਨਾ। ਪਰ ਉਹਨਾਂ ਲਈ ਆਹ ਸੀਗਾ ਦੈਟ ਉਹਨਾਂ ਨੂੰ ਵੀ ਪਤਾ ਸੀਗਾ ਜਿੰਨਾ ਚਿਰ ਉਹਨਾਂ ਨੂੰ ਕੋਈ ਲੱਭਦਾ ਨਹੀਂ ਜਿਹੜਾ ਉਹਨਾਂ ਦੀ ਲੈਗੇਸੀ ਤੇ ਬਿਲਡ ਕਰ ਸਕਦਾ, ਉਹਨਾਂ ਨੇ ਵੀ ਨਹੀਂ ਜਾਣਾ ਸੀਗਾ। ਸੋ ਹੋਪਫੁਲੀ ਉਹ ਲੈਗੇਸੀ ਤੇ ਮੈਂ ਕਰ ਸਕਦੀ ਹਾਂ। ਮੇਰਾ ਬੈਕਗ੍ਰਾਉਂਡ ਹੈਗਾ, ਮੈਂ ਹੈਗੀ ਹਾਂ ਲੇਬਰ ਤੇ ਹਿਊਮਨ ਰਾਈਟਸ ਦੀ ਵਕੀਲ ਹਸਪੀਟਲ EMPLOYEES union ਵਾਸਤੇ।
ਜੀ।
ਸੋ ਉੱਥੇ ਮੈਂ ਹਰੇਕ ਦਿਨ ਕੰਮ ਕਰਨ ਵਾਲਿਆਂ ਲਈ ਲੜਦੀ ਹਾਂ, ਉਹਨਾਂ ਦੇ ਹੱਕਾਂ ਲਈ ਲੜਦੀ ਹਾਂ, ਉਹਨਾਂ ਦੇ ਫੇਅਰ ਵੇਜਸ ਹੋਣ, ਸੇਫ ਵਰਕਿੰਗ ਕੰਡੀਸ਼ਨਸ, ਰਿਸਪੈਕਟ ਮਿਲੇ ਵਰਕ ਪਲੇਸ ਦੇ ਵਿੱਚ। ਸੋ ਇਹ ਕੰਮ ਦੇ ਵਿੱਚ I think ਉਹਨਾਂ ਨੂੰ ਵੀ ਪਤਾ ਲੱਗਾ that okay, ਜਿਹੜੇ ਕੰਮ ਮੈਂ ਕੀਤੇ ਆ ਉਹ ਤੇ ਜੱਸੀ ਤੁਰੂਗੀ ਉਸ ਰਾਹ ਤੇ, ਤੇ ਉਹ ਕੰਮ ਕਮਿਊਨਿਟੀ ਲਈ ਕਰੂਗੀ।
ਤੇ ਹੈਰੀ ਬੈਂਸ ਹੁਣੀ ਇਸ ਕੈਂਪੇਨ ਦੇ ਵਿੱਚ ਹੈਲਪ ਕਰਦੇ ਨੇ, ਨਾਲ ਨੇ ਉਹ?
ਹਾਂਜੀ, ਉਹ ਵੀ ਨਾਲ ਹੀ ਜਾਂਦੇ ਆ ਡੋਰ ਨਾਕਿੰਗ। ਸ਼ਾਇਦ ਜਦੋਂ ਆਪਾਂ ਆਵਾਂਗੇ ਕਮਿਊਨਿਟੀ ਦੇ ਵਿੱਚ ਤੁਸੀਂ ਸਾਰੇ ਮਿਲਣਗੇ ਉਹਨਾਂ ਨੂੰ। ਯਾ।
ਲੋਕਾਂ ਦੇ ਕੰਸਰਨ ਕੀ ਨੇ? ਲੋਕ ਦੱਸਦੇ ਨੇ ਆਪਣੀਆਂ ਪ੍ਰੋਬਲਮਸ ਕਿ ਕੀ ਜ਼ਿਆਦਾ ਪ੍ਰੋਬਲਮਸ ਕਿਹੜੀਆਂ ਦੱਸ ਰਹੇ ਨੇ ਡੋਰ ਨੌਕਿੰਗ ਵੇਲੇ?
ਹਾਂਜੀ, ਸੋ ਵੱਡੀ ਤਾਂ ਇਹ ਹੈ ਰਾਈਟ now inflation ਬਹੁਤ ਜ਼ਿਆਦਾ ਹੈ ਗਲੋਬਲੀ, ਹੈ ਨਾ। ਸੋ ਚੀਜ਼ਾਂ ਬਹੁਤ ਮਹਿੰਗੀਆਂ ਵੀ ਹੈਗੀਆਂ ਤੇ ਇੱਕ ਆਉਂਦਾ ਹੈਲਥ ਕੇਅਰ ਦਾ, ਹੈਲਥ ਕੇਅਰ ਦੇ ਵਿੱਚ ਇਨਵੈਸਟਮੈਂਟ ਚਾਹੀਦੀ ਹੈ ਤੇ ਆਪਾਂ ਵੀ ਸਹਿਮਤ ਹੈ ਇਸ ਦੇ ਨਾਲ BCNDP। ਆਪਾਂ ਕਿਹਾ ਸਰੀ ਬਹੁਤ ਚਿਰ ਲਈ ਇਗਨੋਰ ਕੀਤਾ ਗਿਆ ਸੀਗਾ। ਜਿਹੜੀ ਪਿਛਲੀ ਸਰਕਾਰ ਆ, ਜੌਨ ਰਾਸਟੈਡ ਦੀ ਸਰਕਾਰ ਜਿਹੜੀ ਹੋਣੀ ਆ, ਉਹੀ ਵਿੱਚ ਗਵਰਨਮੈਂਟ ਸੀਗੇ ਜਦੋਂ ਕੋਈ ਪੈਸੇ ਸਰੀ ਨੂੰ ਮਿਲਦੇ ਨਹੀਂ ਸੀਗੇ।
ਸੋ ਹੁਣ ਆਪਾਂ ਕਿਹਾ ਸਰੀ ਨੂੰ ਇਗਨੋਰ ਨਹੀਂ ਕੀਤਾ ਜਾਣਾ ਚਾਹੀਦਾ, ਇਹ ਸਾਰਿਆਂ ਤੋਂ ਫਾਸਟੈਸਟ ਗਰੋਇੰਗ ਸਿਟੀ ਆ, ਇੱਥੇ ਵੀ ਪੈਸੇ ਚਾਹੀਦੇ ਆ। ਸੋ ਹੁਣ ਆਪਾਂ ਨਵਾਂ ਹਸਪਤਾਲ ਇੱਥੇ ਬਣਾਉਂਦੇ ਆ, ਨਵਾਂ ਮੈਡੀਕਲ ਸਕੂਲ ਇੱਥੇ ਸਰੀ ਚ ਆ ਰਿਹਾ। ਸੋ ਇੱਥੇ ਦੇ ਨਿਆਣੇ ਇੱਥੇ ਪੜ੍ਹ ਕੇ ਇੱਥੇ ਡਾਕਟਰ ਬਣ ਸਕਣ। ਐਕਸਟੈਂਸ਼ਨ ਸਰੀ ਮੈਮੋਰੀਅਲ ਹਸਪਤਾਲ ਜਾ ਰਹੀ ਹੈ। ਸੋ ਇਹ ਸਾਰੀਆਂ ਚੀਜ਼ਾਂ, ਨਵੇਂ 800 ਡਾਕਟਰ ਹਾਇਰ ਕਰ ਲਏ, 6000 ਤੋਂ ਜ਼ਿਆਦਾ ਨਰਸਿਸ ਹਾਇਰ ਕਰ ਲਈਆਂ। ਸੋ ਹੌਲੀ ਹੌਲੀ ਆਪਾਂ ਇੱਥੇ ਇਨਵੈਸਟਮੈਂਟ ਕਰ ਰਹੇ ਹਾਂ ਹੈਲਥ ਕੇਅਰ ਦੇ ਵਿੱਚ, because ਸਾਨੂੰ ਇੱਥੇ ਚਾਹੀਦਾ ਆ। ਸਰੀ ਦੇ ਵਿੱਚ ਇੱਥੇ ਗਰੋਥ ਬਹੁਤ ਜ਼ਿਆਦੀ ਆ ਤੇ ਸਾਨੂੰ ਮੇਕ ਸ਼ੋਰ ਕਰਨਾ ਚਾਹੀਦਾ ਜਦੋਂ ਵੀ ਕਿਸੇ ਨੂੰ ਹੈਲਥ ਕੇਅਰ ਦੀ ਲੋੜ ਆ, ਉਹਨਾਂ ਨੂੰ ਮਿਲ ਸਕੇ।
ਹੈਲਥ ਕੇਅਰ ਦੀ ਪ੍ਰੋਬਲਮ ਥੋੜ੍ਹੀ ਜਿਹੀ ਵੱਡੀ ਆ ਲੋਕਾਂ ਦੀ। ਤੁਹਾਡੇ ਕੋਲੇ ਕੋਈ ਵੱਡਾ ਪਲਾਨ ਇਹਦੇ ਲਈ ਜਿਹਦੇ ਨਾਲ ਇਹਦਾ ਕੁਝ ਹੋ ਸਕਦਾ, ਕੁਝ ਕੰਟਰੋਲ ਦੇ ਵਿੱਚ ਹੈਗਾ, ਜਾਂ ਜਿਹੜੇ ਕੁਝ ਪਾਰਟੀਆਂ ਕਹਿ ਰਹੀਆਂ ਵੀ ਪ੍ਰਾਈਵੇਟ ਲੈ ਆਓ, ਦੋ ਕਿਸਮ ਦਾ ਬਣਾ ਲਓ, ਤੁਸੀਂ ਉਹਦੇ ਹੱਕ 'ਚ ਹੋ?
ਬਿਲਕੁਲ ਨਹੀਂ ਹੈਗੀ ਮੈਂ ਉਸ ਦੇ ਹੱਕ 'ਚ। ਸੋ ਜਿੱਦਾਂ ਮੈਂ ਕਿਹਾ, ਮੈਂ ਹਸਪੀਟਲ EMPLOYEES union ਵਾਸਤੇ ਕੰਮ ਕਰਦੀ ਹਾਂ ਤੇ 16 ਸਾਲ ਦੇ ਪਹਿਲਾਂ ਲਿਬਰਲ ਸਰਕਾਰ ਦੇ ਥੱਲੇ ਉਹਨਾਂ ਦੀਆਂ ਜੌਬਾਂ, ਜਿਹੜੇ ਯੂਨੀਅਨ 'ਚ ਕੰਮ ਕਰਦੇ ਆ, ਜਿਹੜੇ ਹਾਊਸਕੀਪਿੰਗ 'ਚ ਕੰਮ ਕਰਦੇ ਆ, ਕਿਚਨ 'ਚ ਕੰਮ ਕਰਦੇ ਆ, ਕੇਅਰ ਏਡਸ ਆ, ਉਹਨਾਂ ਦੀਆਂ ਜੌਬਾਂ ਪ੍ਰਾਈਵੇਟਾਈਜ਼ ਕੀਤੀਆਂ ਗਈਆਂ ਸੀਗੀਆਂ ਜੌਨ ਰਸੈਟ ਦੀ ਸਰਕਾਰ ਥੱਲੇ, ਜਿਹੜੀ ਹੁਣ ਕੰਜ਼ਰਵੇਟਿਵ ਗਵਰਨਮੈਂਟ ਆ ਬਣਨਾ ਚਾਹੁੰਦੀ ਆ। ਸੋ ਉਹਨਾਂ ਦੇ ਸਰਕਾਰ ਥੱਲੇ ਉਹਨਾਂ ਦੀਆਂ ਜੌਬਾਂ, ਜਿਹੜੇ ਕਲੈਕਟਿਵ ਐਗਰੀਮੈਂਟ ਸੀਗੇ, ਯੂਨੀਅਨਾਈਜ਼ ਸੀਗੇ, ਉਹਨਾਂ ਦੀਆਂ ਜੌਬਾਂ ਪ੍ਰਾਈਵੇਟਾਈਜ਼ ਕੀਤੀਆਂ ਗਈਆਂ, ਇੰਟਰਨੈਸ਼ਨਲ ਕੰਪਨੀਆਂ ਆ ਗਈਆਂ, ਉਹਨਾਂ ਦੀਆਂ ਤਨਖਾਹਾਂ ਅੱਧੀਆਂ ਕੀਤੀਆਂ ਗਈਆਂ ਸੀਗੀਆਂ ਉਦੋਂ। ਐਂਡ ਉਹ ਤੋਂ ਜ਼ਿਆਦਾ ਲੇਡੀਜ਼ ਸੀਗੀਆਂ ਜਿਹੜੇ ਕੰਮ ਕਰਦੀਆਂ ਤੇ ਸਾਡੀ ਕਮਿਊਨਿਟੀ ਵਾਲੀਆਂ। ਸੋ ਬਹੁਤ ਅਸਰ ਪਿਆ, ਲੋਕਾਂ ਨੇ ਆਪਣੇ ਘਰ ਗਵਾਏ ਇਸ ਖਾਤਰ, ਉਹਨਾਂ ਦੀਆਂ ਫੈਮਲੀਆਂ ਟੁੱਟੀਆਂ, ਬਹੁਤ ਜ਼ਿਆਦਾ ਅਸਰ ਪਿਆ ਸੀਗਾ। ਐਂਡ ਜਦੋਂ ਤੁਸੀਂ ਪ੍ਰਾਈਵੇਟਾਈਜ਼ ਕਰਦੇ ਆ, ਬੈਟਰ ਹੈਲਥ ਕੇਅਰ ਨਹੀਂ ਮਿਲਦੀ, because ਇਹ ਪ੍ਰੋਬਲਮ ਤਾਂ ਆ ਦੈਟ ਸਾਨੂੰ ਪ੍ਰੋਫੈਸ਼ਨਲਸ ਚਾਹੀਦੇ ਆ, ਡਾਕਟਰਸ ਚਾਹੀਦੇ ਆ, ਨਰਸਿਸ ਚਾਹੀਦੇ ਆ, ਨਾ ਕਿ ਜੇ ਤੁਹਾਡੇ ਕੋਲ ਪੈਸੇ ਆ ਤੁਸੀਂ ਹੈਲਥ ਕੇਅਰ ਲੈ ਸਕਦੇ ਆ, ਜੇ ਤੁਹਾਡੇ ਕੋਲ ਨਹੀਂ ਹੈਗੇ ਤੁਹਾਨੂੰ ਨਹੀਂ ਮਿਲਣੀ, ਰਾਈਟ? ਸੋ ਸਾਡਾ ਪਲਾਨ BCNDP ਦਾ ਆ that ਆਪਾਂ ਜ਼ਿਆਦਾ ਡਾਕਟਰਸ ਨੂੰ ਹਾਇਰ ਕਰਨਾ ਹੈ, ਜ਼ਿਆਦਾ ਨਰਸਿਸ ਨੂੰ ਹਾਇਰ ਕਰਨਾ ਆ। ਇੱਥੇ ਮੈਡੀਕਲ ਸਕੂਲ, ਜਿੱਦਾਂ ਮੈਂ ਕਿਹਾ, ਨਵਾਂ ਬਣ ਰਿਹਾ।
ਜੀ।
UBC ਦੇ ਵਿੱਚ ਉਹਨਾਂ ਨੇ 120 ਤੋਂ ਜ਼ਿਆਦੀਆਂ ਸੀਟਾਂ ਉਹ 'ਚ ਵੀ ਲਾਤੇ ਆ ਤੇ international trained doctors and nurses, ਉਹਨਾਂ ਦਾ ਵੀ ਪਲਾਨ ਬਣ ਗਿਆ ਤੇ ਉਹ ਇੱਥੇ ਆ ਕੇ ਈਜ਼ੀਲੀ ਡਾਕਟਰਸ ਐਂਡ ਨਰਸਿਸ ਬਣ ਸਕਣ। ਸੋ ਉਹ ਤਾਂ ਹੀ ਸਾਡੀ ਸਾਰਿਆਂ ਦੀ ਹੈਲਥ ਕੇਅਰ ਨੀਡਸ ਆਪਾਂ ਮਿਲ ਸਕਦੇ ਹਾਂ।
ਇੱਥੇ ਕਾਫੀ ਜ਼ਿਆਦਾ ਡਾਕਟਰ ਤੇ ਨਰਸਸ ਜਿੱਦਾਂ ਆਏ ਆ, ਜਿਹੜੇ ਇੰਟਰਨੈਸ਼ਨਲ ਨਰਸਸ ਨੇ ਜਾਂ ਡਾਕਟਰਸ ਨੇ, ਰਵੀ ਪਰਮਾਰ ਹੋਰੀ ਇਹਦੇ ਤੇ ਕਾਫੀ ਕੰਮ ਕੀਤਾ ਉਹਨਾਂ ਨੂੰ, ਉਹ ਐਨਫ ਆ? ਉਹਦੇ ਨਾਲ ਪ੍ਰੋਬਲਮ ਸੋਲਵ ਹੋ ਸਕਦੀ ਹੈ ਕਿ ਉਹਦੇ ਤੋਂ ਅੱਗੇ ਵੀ ਕੁਝ ਕਰਨਾ ਪਊਗਾ ਤੁਹਾਨੂੰ?
ਦੋ ਦੋ ਚੀਜ਼ਾਂ, ਉਹਨਾਂ ਨੂੰ ਵੀ ਆਉਣਾ ਪੈਣਾ ਤਾਂ ਸਾਨੂੰ ਇੱਥੇ ਵੀ ਟ੍ਰੇਨ ਕਰਨੇ ਪੈਣੇ ਆ, ਹੈ ਨਾ? ਸੋ ਲੋਕਲੀ ਵੀ ਸਾਨੂੰ ਡਾਕਟਰਸ ਤੇ ਨਰਸਿਸ ਦੇ ਪ੍ਰੋਗਰਾਮਸ ਤੇ ਫੰਡਿੰਗ ਪਾਉਣੀ ਪੈਣੀ ਆ, ਸੋ ਇੱਥੇ ਵੀ ਬਣ ਸਕਣ।
ਹੂੰ
ਪਰ ਜਿਹੜੇ ਲੋਕੀ ਇੱਥੇ ਆਉਂਦੇ ਆ ਉਮੀਦ ਦੇ ਨਾਲ ਉੱਥੇ ਡਾਕਟਰਸ ਜਾਂ ਨਰਸਿਸ ਜਾਂ ਪ੍ਰੋਫੈਸ਼ਨਲਸ ਜਾਂ ਇੱਥੇ ਆ ਕੇ ਉਹਨਾਂ ਨੂੰ ਜੌਬ ਨਹੀਂ ਮਿਲਦੀ, ਇਦਾਂ ਦਾ ਕਦੇ ਨਹੀਂ ਹੋਣਾ ਚਾਹੀਦਾ ਸਮਾਜ ਦੇ ਵਿੱਚ। ਉਹਨਾਂ ਕੋਲ ਸਕਿੱਲਸ ਆ ਜਿਹੜੇ ਆਪਣੀ ਕਮਿਊਨਿਟੀ ਯੂਜ਼ ਕਰ ਸਕਦੇ ਆ, ਆਪਾਂ ਕਾਹਤੇ ਨਹੀਂ ਉਹਨਾਂ ਨੂੰ ਜੌਬ ਦੇਵਾਂਗੇ, ਹੈ ਨਾ?
ਹੂੰ
ਸੋ ਦੋਨੇ ਪਾਸਿਓਂ ਕਰਨਾ ਪੈਣਾ ਦੈਟ ਸਾਰੇ
ਹੂੰ
ਜਿਹੜੇ ਮੈਥਡਸ ਹੈਗੇ ਆ ਯੂਜ਼ ਕਰਕੇ ਆਪਾਂ ਹੈਲਥ ਕੇਅਰ ਪ੍ਰੋਫੈਸ਼ਨਲ ਜਿੱਥੋਂ ਵੀ ਮਿਲਦੇ ਆ, ਆਪਾਂ ਲਿਆਈਏ ਸਾਡੇ ਸਿਸਟਮ 'ਚ, ਸੋ ਸਾਰਿਆਂ ਨੂੰ ਹੈਲਥ ਕੇਅਰ ਮਿਲ ਸਕੇ।
ਤੁਸੀਂ ਜਿਹੜੇ ਯੂਨੀਅਨਸ ਦੇ ਲਈ ਕੰਮ ਕਰਦੇ ਹੋ ਉੱਥੇ, ਉਹਨਾਂ ਦੀਆਂ ਕੀ ਪ੍ਰੋਬਲਮਸ ਨੇ ਅਸਲ ਦੇ ਵਿੱਚ?
ਹਾਂਜੀ, ਸੋ ਇਹ ਜਿਹੜੇ ਹੇਲੀ ਬੇਨਸ ਜੀ ਆ, ਉਹਨਾਂ ਨੇ ਬਹੁਤ ਕੰਮ ਕੀਤਾ ਯੂਨੀਅਨਸ ਦੇ ਵਿੱਚ ਐਂਡ ਬਹੁਤ ਚੀਜ਼ਾਂ ਲਿਆਂਦੀਆਂ। ਸੋ ਪਹਿਲਾਂ ਤਾਂ ਹੈਗੇ NDP ਸਰਕਾਰ ਬਣਨ ਤੋਂ ਪਹਿਲਾਂ BC ਦੇ ਵਿੱਚ we had one of the lowest minimum wages in the entire country, ਹੈ ਨਾ? ਤੇ ਹੁਣ ਸਾਰੇ ਪ੍ਰੋਵਿੰਸਸ ਤੋਂ ਜ਼ਿਆਦਾ ਸਾਡੀ ਇੱਥੇ ਮਿਨੀਮਮ ਵੇਜ ਚੱਕੀ ਗਈ ਆ, because ਬਹੁਤ ਜ਼ਰੂਰੀ ਹੈ that ਲੋਕਾਂ to meet your needs that minimum wage ਚੱਕੀ ਜਾਵੇ। ਇੱਕ ਚੀਜ਼ ਯੂਨੀਅਨ 'ਚ ਹੁੰਦੀ ਸੀਗੀ ਤੇ ਜੇ ਕੋਈ ਯੂਨੀਅਨ ਬਣਾਉਣਾ ਚਾਹੁੰਦਾ ਸੀਗਾ, ਸੋ let's say sorry support ਮਿਲ ਗਈ ਉਹਨਾਂ ਨੂੰ, ਉਹਨਾਂ ਇਕੱਠੇ ਕਰਤੇ, ਕਹਿੰਦੇ ਓਕੇ, ਆਪਾਂ ਯੂਨੀਅਨ ਬਣਾਉਣਾ ਇਸ ਸਾਈਟ ਦੇ ਵਿੱਚ। ਜੌਨ ਰਸਟੈਡ ਦੀ ਸਰਕਾਰ ਥੱਲੇ ਜੋ ਤੁਸੀਂ ਕਹਿੰਦੇ ਓਕੇ, ਆਪਾਂ ਯੂਨੀਅਨ ਬਣਾਉਣਾ, ਉਹ ਕਹਿੰਦੇ ਨਹੀਂ, ਤੁਸੀਂ ਕਹਿ ਤਾਂ ਦਿੱਤਾ, ਤੁਹਾਨੂੰ ਸਪੋਰਟ ਤਾਂ ਮਿਲ ਗਈ, ਪਰ ਹੁਣ ਤੁਸੀਂ ਇੱਕ ਹੋਰ ਵਾਰੀ ਵੋਟ ਪਾਉਣੀ ਆ ਜੇ ਤੁਸੀਂ ਤੁਹਾਡਾ ਯੂਨੀਅਨ ਬਣੇ ਜਾਂ ਨਾ ਬਣੇ। ਤੇ ਉਸ ਟਾਈਮ ਦੇ ਵਿੱਚ ਜਿਹੜਾ EMPLOYER ਸੀਗੇ, ਉਹਨਾਂ ਨੂੰ ਪ੍ਰੈਸ਼ਰ ਬਹੁਤ ਪਾਉਂਦੇ ਸੀਗੇ, ਇੰਟੀਮੀਡੇਟ ਕਰਦੇ ਸੀਗੇ, ਕਹਿੰਦੇ ਜੇ ਤੁਸੀਂ ਯੂਨੀਅਨ ਬਣਾ ਲਿਆ, ਤੁਹਾਡੇ ਤਨਖਾਹਾਂ ਕੱਟੀਆਂ ਜਾਣੀਆਂ, ਜੇ ਤੁਸੀਂ ਫਾਇਰ ਹੋ ਜਾਣਾ ਜਾਂ ਆਹ ਕਰ ਜਾਣਾ। ਸਾਰੀਆਂ ਗਲਤ ਗੱਲਾਂ ਉਹਨਾਂ ਨੂੰ ਕਹਿੰਦੇ ਸੀਗੇ। ਸੋ ਫਿਰ ਲੋਕੀ ਡਰ ਜਾਂਦੇ ਸੀਗੇ ਤੇ ਫਿਰ ਬਾਅਦ ਚੋਂ ਜਾ ਕੇ ਜਦੋਂ ਵੋਟ ਤੱਕ ਆਉਂਦਾ ਸੀਗਾ, ਕਹਿੰਦੇ ਚਲੋ ਆਪਾਂ ਯੂਨੀਅਨ ਨਹੀਂ ਬਣਾਉਂਦੇ, ਜਦੋਂ ਅਸਲੀਅਤ ਵਿੱਚ ਉਹਨਾਂ ਦੇ ਖਾਹਿਸ਼ ਸੀਗੀ ਤਾਂ ਯੂਨੀਅਨ ਬਣੇ ਇੱਥੇ। ਸੋ ਉਹਨਾਂ ਨੇ ਕੀ ਕੀਤਾ ਤਾਂ ਇੱਕ ਸਟੈਪ ਦੇ ਵਿੱਚ ਕਰਤਾ ਤਾਂ ਜੇ ਤੁਸੀਂ ਸਾਰੇ ਇਕੱਠੇ ਹੋ ਕੇ ਕਹਿੰਦੇ ਓਕੇ, ਆਪਾਂ ਯੂਨੀਅਨ ਬਣਾਉਣਾ, ਤੇ 55% ਤੋਂ ਜ਼ਿਆਦਾ ਲੋਕ ਕਹਿੰਦੇ ਆਪਾਂ ਬਣਾਉਣਾ, ਤੇ ਆਟੋਮੈਟਿਕਲੀ ਬਣ ਜਾਂਦਾ ਆ ਉਹਦੇ ਵਿੱਚ। ਸੋ ਉਹ ਪ੍ਰੈਸ਼ਰ EMPLOYER ਤੋਂ ਉਹ ਰਹਿ ਜਾਂਦਾ, ਜਿਹੜੀਆਂ ਤੁਹਾਡੀਆਂ ਖਾਹਿਸ਼ਾਂ ਆ ਉਹ ਹੀ ਪੂਰੀਆਂ ਹੁੰਦੀਆਂ ਤੇ ਤੁਹਾਡਾ ਯੂਨੀਅਨ ਬਣ ਜਾਂਦਾ।
ਸਰੀ ਨਿਊਟਨ ਸਾਡਾ ਪੰਜਾਬੀ ਇੱਥੇ ਖਾਸ ਤੌਰ ਦੇ ਉੱਤੇ ਇੱਕ ਵੱਡੀ ਵਸੋਂ ਵੀ ਆ, ਜਿਹੜੇ ਰਜਿਸਟਰਡ ਵੋਟਰ ਨੇ ਉਹਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਆ ਇੱਕ। ਇੱਥੇ ਦੀਆਂ ਤੁਹਾਨੂੰ ਲੋਕਲ ਪ੍ਰੋਬਲਮਸ ਕੀ ਲੱਗਦੀਆਂ ਨੇ, ਜਿਹੜੇ ਇੱਥੇ ਤੁਹਾਡੇ ਰਾਈਡਿੰਗ ਦੇ ਕਿਹੜੇ ਪਾਰਟਿਕੂਲਰ ਇਸ਼ੂਜ਼ ਨੇ ਜਿਹੜੇ ਸਿਰਫ ਇਸ ਰਾਈਡਿੰਗ ਦੇ ਨਾਲ ਨੇ ਜਾਂ?
ਹਾਂਜੀ, ਸੋ ਓਵਰਆਲ ਤਾਂ ਜਿਹੜੀਆਂ ਇਸ਼ੂਜ਼ ਆਪਾਂ ਸਾਰੇ BC 'ਚ ਦੇਖਦੇ ਆ, ਉਹ ਵੀ ਹੈਗੀਆਂ ਹੈਲਥ ਕੇਅਰ ਦਾ, ਸਕੂਲ ਦਾ, ਹੈ ਨਾ, ਐਜੂਕੇਸ਼ਨ ਦਾ ਪੈਂਦਾ ਆ ਇੱਥੇ ਦੈਟ ਸਾਨੂੰ ਜ਼ਿਆਦਾ ਸਕੂਲ ਸਪੇਸਿਸ ਚਾਹੀਦੇ ਆ, ਐਂਡ ਉਹ ਵੀ BC NDP ਨੇ 15,000 ਸਪਾਟਸ ਆਲਰੇਡੀ ਫੰਡ ਕਰ ਦਿੱਤੇ ਆ, ਨਵੇਂ ਸਪਾਟਸ।
ਜੀ ਜੀ ਉਹੀ ਨੇ।
ਸੋ ਆਪਾਂ ਨਵੇਂ ਸਕੂਲ ਬਣਾਈਏ ਨਿਊਟਨ ਦੇ ਵਿੱਚ ਵੀ, ਸਾਰੇ BC ਦੇ ਵਿੱਚ ਵੀ, ਸਾਰੇ ਸਰੀ ਦੇ ਵਿੱਚ, ਸੋ ਨਿਆਣਿਆਂ ਨੂੰ ਪੋਰਟੇਬਲ 'ਚ ਨਹੀਂ ਪੜ੍ਹਨਾ ਪਵੇ। ਪਰ ਨਿਊਟਨ ਦੇ ਵਿੱਚ ਹੈਲਥ ਕੇਅਰ ਜਦੋਂ ਆਉਂਦਾ ਆ, ਆਪਾਂ ਇੱਥੇ ਇੱਕ urgent primary care centre Newton ਦੇ ਵਿੱਚ ਬਣਾਇਆ ਆ। ਸੋ ਉਹ ਹੈ, ਸੋ ਜਦੋਂ ਸ਼ਾਇਦ ਤੁਹਾਨੂੰ ਫੈਮਿਲੀ ਡਾਕਟਰ ਦੇ ਨਾਲ ਨਹੀਂ ਅਪਾਇੰਟਮੈਂਟ ਮਿਲਦੀ, ਪਰ ਜੋ ਕੁਛ ਵੀ ਚੱਲ ਰਿਹਾ, ਸ਼ਾਇਦ ਐਮਰਜੈਂਸੀ ਲਈ ਥੋੜ੍ਹਾ ਜਿਹਾ ਉੱਥੇ ਵੀ ਨਹੀਂ ਜਾਣਾ ਚਾਹੀਦਾ, ਅਰਜੈਂਟ ਪ੍ਰਾਇਮਰੀ ਕੇਅਰ ਜਾ ਸਕਦੇ ਆ। ਸੋ ਉੱਥੇ ਤੁਹਾਨੂੰ ਕੇਅਰ ਵੀ ਮਿਲ ਜਾਂਦੀ ਆ, ਹੈਲਪ ਵੀ ਮਿਲ ਜਾਂਦੀ ਤੇ ਐਮਰਜੈਂਸੀ ਰੂਮ 'ਚ ਵੀ ਨਹੀਂ ਵੇਟ ਕਰਨਾ ਪੈਣਾ। ਉਹ ਬਹੁਤ ਵੱਡੀ ਗੱਲ ਸੀਗੀ ਨਿਊਟਨ ਦੇ ਵਿੱਚ। ਤੇ ਅਫੋਰਡੇਬਲ ਚਾਈਲਡ ਕੇਅਰ ਸਪੇਸਿਸ, ਇਹ ਵੀ ਬਹੁਤ ਵੱਡੀ ਗੱਲ ਸੀ, ਇੱਥੇ ਹੈ ਨਹੀਂ ਸੀਗੇ ਬਹੁਤ ਜ਼ਿਆਦਾ। ਤੇ ਇਸ NDP ਸਰਕਾਰ ਦੇ ਨਾਲ ਓਵਰ 600 ਸਪੇਸਿਸ ਆਪਾਂ ਅਫੋਰਡੇਬਲ ਚਾਈਲਡ ਕੇਅਰ ਲਈ ਨਿਊਟਨ 'ਚ ਬਣਾਏ, ਇਨਕਲੂਡਿੰਗ ਵਿਦ ਦੀ ਖਾਲਸਾ ਸਕੂਲ ਦੇ ਵਿੱਚ ਤੇ ਗੁਰਦੁਆਰੇ ਸਾਹਿਬ ਦੇ ਨਾਲ ਵੀ। ਸੋ ਉੱਥੇ ਪੇਰੈਂਟਸ ਕੰਮ ਕੰਮ ਕਰਨਾ ਤੇ ਜਾ ਸਕਣ ਤੇ ਉਹਨਾਂ ਨੂੰ ਪਤਾ ਤੇ ਅਫੋਰਡੇਬਲ ਚਾਈਲਡ ਕੇਅਰ ਉਹਨਾਂ ਨੂੰ ਮਿਲੂਗੀ, ਜਿੱਥੇ ਉਹਨਾਂ ਦੀ ਪੂਰੀ ਤਨਖਾਹ ਸਿਰਫ ਚਾਈਲਡ ਕੇਅਰ ਤੇ ਨਹੀਂ ਜਾਂਦੀ, ਹੈ ਨਾ। ਸੋ ਬਹੁਤ ਜ਼ਿਆਦਾ ਡੋਰਸ ਇਦਾਂ ਓਪਨ ਕੀਤੀਆਂ ਗਈਆਂ। ਤੇ ਜ਼ਿਆਦਾ ਆਪਾਂ ਇਹ ਵੀ ਸੁਣਦੇ ਆ ਕਦੇ ਕਦੇ ਇਮੀਗ੍ਰੇਸ਼ਨ ਬਾਰੇ ਨਾ। ਸੋ ਕਹਿੰਦੇ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਹੋਈ ਹੋਆ, ਐਂਡ ਸਾਨੂੰ ਵੀ ਪਤਾ ਹੈ ਬਹੁਤ ਜ਼ਿਆਦਾ ਅਨਪਲੈਨਡ ਇਮੀਗ੍ਰੇਸ਼ਨ ਹੋਈ ਹੋਆ, ਤੇ ਨਿਊਟਨ ਦੇ ਵਿੱਚ ਵੀ ਆਪਾਂ ਦੇਖਦੇ ਆ। ਪਰ ਇਹ ਗੱਲ ਹੈ ਦੀ ਫੈਡਰਲ ਸਰਕਾਰ ਤੋਂ, ਹੈ ਨਾ। ਸੋ ਇਹ ਆਪਾਂ ਨਹੀਂ ਕੰਟਰੋਲ ਕਰਦੇ, ਪਰ ਆਪਾਂ ਪ੍ਰੈਸ਼ਰ ਪਾਇਆ ਆ ਫੈਡਰਲ ਸਰਕਾਰ ਤੇ ਵੀ, ਤਾਂ ਜੇ ਕਿਸੇ ਨੂੰ ਇੱਥੇ ਲੈ ਕੇ ਆਉਣਾ ਆ, ਉਹਨਾਂ ਨੂੰ ਉਹ ਵੀ ਖਾਹਿਸ਼ਾਂ ਲੈ ਕੇ ਆਉਂਦੇ ਆ, ਆਪਣੇ ਸੁਪਨੇ ਲੈ ਕੇ ਆਉਂਦੇ ਆ, ਤੇ ਜੇ ਉਹਨਾਂ ਨੇ ਇੱਥੇ ਆਉਣਾ, ਆਪਾਂ ਉਹਨਾਂ ਲਈ ਮੇਕ ਸ਼ੋਰ ਕਰੀਏ ਤਾਂ ਉਹਨਾਂ ਦੇ ਵੀ ਆਪਾਂ ਹਾਊਸਿੰਗ, ਸਕੂਲ, ਇਹ ਸਾਰੀਆਂ ਚੀਜ਼ਾਂ ਹੋਣ, ਸੋ ਜ਼ਿਆਦਾ ਪ੍ਰੈਸ਼ਰ ਸਾਡੇ ਸਿਸਟਮ ਤੇ ਨਾ ਪਵੇ ਇਮੀਗ੍ਰੇਸ਼ਨ ਦੇ ਨਾਲ, ਤੇ ਆਪਾਂ ਸਾਰਿਆਂ ਦੇ ਮੇਕ ਸ਼ੋਰ ਕਰੀਏ ਠੀਕ ਹੈ। ਪਰ ਇਮੀਗ੍ਰੇਸ਼ਨ ਵੀ ਹੋਣੀ ਚਾਹੀਦੀ tied to housing, tied to the infrastructure। ਉੱਦਾਂ ਹੀ ਨਹੀਂ ਦੈਟ ਆਪਾਂ ਓਵਰ ਜ਼ਿਆਦਾ ਲੋਕੀ ਲੈ ਆਏ ਤੇ ਇੱਥੇ ਕੋਈ ਚੀਜ਼ ਉਹਨਾਂ ਲਈ ਹੋਵੇ ਨਾ, ਤੇ ਜਿਹੜੇ ਇੱਥੇ ਦੇ ਲੋਕ ਆਲਰੇਡੀ ਆ, ਉਹਨਾਂ ਦੀ ਸਕੂਲਿੰਗ, ਹੈਲਥ ਕੇਅਰ, ਸਾਰੇ ਤੇ ਪ੍ਰੈਸ਼ਰ ਪਵੇ।
ਐਤਕੀ ਇਸ ਵਾਰੀ ਜਿਹੜੀ ਸਰੀ ਨਿਊਟਨ ਦੀ ਰਾਈਡਿੰਗ ਆ, ਇਹਦੇ ਵਿੱਚ ਜਿਹੜਾ ਸਿਨੈਰੀਓ ਬਹੁਤਾ ਕਲੀਅਰ ਨਹੀਂ ਹੈ। ਕਲੀਅਰ ਇਨ ਦਾ ਸੈਂਸ ਕਿ ਪਹਿਲਾਂ ਇੱਕ ਪਾਰਟੀ ਹੁੰਦੀ ਸੀ NDP, ਉਹਨਾਂ ਦਾ ਮੁਕਾਬਲਾ ਹੁੰਦਾ ਸੀ ਲਿਬਰਲਸ ਦੇ ਨਾਲ। ਲਿਬਰਲਸ ਨੇ ਆਪਣਾ ਨਾਮ ਬਦਲ ਲਿਆ, BC United ਬਣ ਗਏ। BC United ਨੇ ਆਪਣਾ ਇੱਕ ਕੈਂਡੀਡੇਟ ਉੱਥੇ ਖੜਾ ਕਰ ਦਿੱਤਾ ਕਿ ਆਹ ਇਲੈਕਸ਼ਨ ਲੜੂਗਾ, ਉਹ ਅਜੇ ਵੀ ਉੱਥੇ ਹੀ ਆ। ਫਿਰ BC conservative, ਜਿਹੜੇ ਪਹਿਲਾਂ ਜਿਨ੍ਹਾਂ ਕੋਲੇ ਕੋਈ ਸੀਟ ਵੀ ਨਹੀਂ ਸੀ, ਉਹਨਾਂ ਦੇ ਇੱਕ ਉਮੀਦਵਾਰ ਆ ਗਏ। ਇੱਕ ਹੋਰ ਪਾਰਟੀ ਜਿਹੜੀ ਫਰੀਡਮ ਪਾਰਟੀ ਆਫ ਕੈਨੇਡਾ, ਉਹਨਾਂ ਦੇ ਉਮੀਦਵਾਰ ਆ ਗਏ। ਤੁਸੀਂ ਇਹ ਸਾਰੇ ਪੋਲੀਟੀਕਲ ਸਿਨੈਰੀਓ ਨੂੰ ਕਿੱਦਾਂ ਦੇਖਦੇ ਆ ਵੀ ਤੁਹਾਡੇ ਲਈ ਇਹਨੂੰ, ਮਤਲਬ ਇਹਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਮੈਨੇਜ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਚੇਂਜਸ ਆਈਆਂ ਆ ਇਸ ਇਲੈਕਸ਼ਨ ਦੇ ਵਿੱਚ। ਸੋ ਜਿੱਦਾਂ ਤੁਸੀਂ ਕਿਹਾ, ਯੂਨਾਈਟਿਡ ਵਾਲੀ ਪਾਰਟੀ, ਉਹਨਾਂ ਤਾਂ ਕੋਲੈਪਸ ਕਰ ਗਏ, ਪਰ ਉਹਨਾਂ ਦਾ ਜਿਹੜਾ ਖੜਾ ਆ ਹੈਗਾ ਹਾਲੇ, ਪਰ ਉਸ ਪਾਰਟੀ ਦੇ ਨਾਲ ਨਹੀਂ ਹੈ ਨਾ, ਉਹ ਵੀ ਇੰਡੀਪੈਂਡੈਂਟ ਵੱਲ ਖੜੇ ਆ।
ਹਾਂ, ਉਹ ਪਾਰਟੀ ਚਲੋ ਉਹਨਾਂ ਨੇ ਕੰਪੇਨ ਹੀ ਬੰਦ ਕਰਤੀ।
ਪਰ ਰੀਅਲੀ ਮੈਂ ਇੰਨਾ ਕਹਿ ਸਕਦੀ ਹਾਂ, ਐਕੀ BC NDP ਆ that same ਰਹੀ ਆ ਹੁਣ ਤੋਂ 20 ਸਾਲ ਪਹਿਲਾਂ ਤੋਂ, ਹੈ ਨਾ। ਜਿਹੜੀ ਯੂਨਾਈਟਿਡ ਕਹਾ ਲਓ ਉਹਨਾਂ ਨੂੰ, ਕੰਜ਼ਰਵੇਟਿਵ ਕਹਾ ਲਓ, ਹੈ ਤਾਂ ਉਹੀ ਬੰਦੇ, ਜੌਨ ਰਸਟੈਡ ਜਾਂ ਕੈਵਿਨ ਫਾਲਕਨ, ਪਰ ਜੌਨ ਰਸਟੈਡ ਦੀ ਗੱਲ ਕਰੀਏ ਤਾਂ ਉਹੀ ਆ। ਹੁਣ ਉਸੇ ਸਰਕਾਰ 'ਚ ਸੀਗਾ, ਲਿਬਰਲ ਸਰਕਾਰ ਦੇ ਵਿੱਚ, ਕ੍ਰਿਸਟੀ ਕਲਰਕ ਦੇ ਨਾਲ, ਜਦੋਂ ਇਹ ਸਾਰੇ ਡਿਸੀਜਨ ਬਣ ਰਹੇ ਸੀਗੇ ਸਰੀ ਦੇ ਵਿੱਚ that sky train ਨਹੀਂ ਲੈ ਕੇ ਆਏ, ਹੈ ਨਾ। ਕਹਿੰਦੇ ਜੇ ਤੁਸੀਂ ਸਕਾਈ ਟ੍ਰੇਨ ਲੈਣਾ, ਰੈਫਰੈਂਡਮ ਕਰਾਓ, ਜੇ ਤੁਸੀਂ ਸਕਾਈ ਟ੍ਰੇਨ ਲੈਣਾ ਤੇ ਤੁਸੀਂ ਟੈਕਸ ਪੇ ਕਰੋਗੇ। ਸਿਰਫ ਸਰੀ ਵਾਲਿਆਂ ਨੂੰ ਕਿਹਾ ਸੀਗਾ, ਬਾਕੀਆਂ ਦੇ ਸਾਰਿਆਂ ਦੇ ਸਕਾਈ ਟ੍ਰੇਨ ਬਣ ਗਏ, ਪਰ ਕਹਿੰਦੇ ਜੇ ਸਰੀ ਨਹੀਂ ਲੈਣਾ ਤੇ ਸਰੀ ਨੂੰ ਟੈਕਸ ਪੇ ਕਰਨਾ ਪਊਗਾ। ਇਹ ਕਾਹਤੇ, ਹੈ ਨਾ? ਇਹੀ ਸਰਕਾਰ ਹੈ ਜੌਨ ਰਸਟੈਡ ਦੀ, ਕੰਜ਼ਰਵੇਟਿਵਸ, ਜਿਹੜੇ ਕਹਿੰਦੇ ਸੀਗੇ ਜਿਹੜੇ ਹਸਪੀਟਲ ਦੀ ਲੈਂਡ ਵੀ ਖਰੀਦੀ ਹੋਈ ਸੀਗੀ ਇੱਥੇ ਸਰੀ ਵਾਸਤੇ, ਕਹਿੰਦੇ ਵੇਚ ਦੋ, ਐਂਡ ਅੰਡਰ ਵੈਲਿਊ ਵੇਚੀ to one of their political donors, ਹੈ ਨਾ। ਕਹਿੰਦੇ ਸਰੀ ਨੂੰ ਨਹੀਂ ਚਾਹੀਦਾ ਸੈਕੰਡ ਹਸਪੀਟਲ। ਇਹ ਕੀ ਗੱਲ ਹੋਈ? ਜਦੋਂ ਬ੍ਰਿਜ ਬਣੀ ਸੀਗੀ, ਸਿਰਫ ਸਰੀ ਦੇ ਨੇੜੇ ਤੇੜੇ ਦੀ ਬ੍ਰਿਜ ਆ, ਉਹਨਾਂ ਤੇ ਟੋਲ ਲੱਗੀ ਗਏ ਸੀਗੇ, ਜਿੱਥੇ ਇੱਕ ਬੰਦੇ ਨੂੰ $1500 ਸਾਲ ਦਾ ਖਰਚ ਪੈਂਦਾ ਸੀਗਾ। ਆਪਾਂ ਉਹ ਬ੍ਰਿਜ ਦੀ ਟੋਲਸ ਲਿਆ ਆਫ ਕੀਤੀਆਂ। ਇੱਥੇ MSP ਲੈ ਕੇ ਆਏ ਸੀਗੇ, ਡਬਲ ਕੀਤਾ ਸੀ ਜੌਨ ਰਸਟੈਡ ਨੇ, MSP premium double ਕੀਤਾ ਸੀਗਾ। ਸੋ ਇੱਕ ਫੈਮਿਲੀ ਨੂੰ ਆਲਮੋਸਟ $2000 ਦੇ ਨੇੜੇ MSP premium ਪੇ ਕਰਨਾ ਪੈਣਾ ਸੀਗਾ। ਸੋ ਮੈਂ ਤਾਂ ਕਹਿੰਦੀ ਹਾਂ, ਆਪਣੇ ਆਪ ਨੂੰ ਕੰਜ਼ਰਵੇਟਿਵ ਕਹਾ ਲਓ, ਯੂਨਾਈਟਿਡ ਕਹਾ ਲਓ, ਲਿਬਰਲ ਕਹਾ ਲਓ, ਹੈ ਤਾਂ ਉਹੀ ਬੰਦੇ ਜਿਹੜੇ ਕੁਛ ਦਾ ਦੋਰਾ ਨਹੀਂ ਕੀਤਾ ਸਰੀ ਲਈ। ਤੇ ਆਪਾਂ ਚਾਹੁੰਦੇ ਹਾਂ ਆਪਾਂ BC NDP, ਜਿਨ੍ਹਾਂ ਨੇ ਫਾਈਨਲੀ ਸਰੀ ਨੂੰ ਪੇ ਅਟੈਂਸ਼ਨ ਕੀਤਾ, ਇੱਥੇ ਇਨਫਰਾਸਟ੍ਰਕਚਰ ਲਿਆਉਂਦੇ ਆ, ਉਹਨਾਂ ਲਈ ਤਾਂ ਹੀ ਮੈਂ ਖੜੀ ਹਾਂ ਉਹਨਾਂ ਦੇ ਨਾਲ।
ਜਿਹੜੇ ਇਹ ਨਾਂ ਪਾਰਟੀਆਂ ਦੇ ਬਦਲੇ ਆ, ਇਹਦੇ ਨਾਲ ਕੁਝ ਪੋਲਰਾਈਜੇਸ਼ਨ ਵੀ ਹੋਈ ਹੈ ਵੀ NDP ਜਿਹੜੀ ਲੈਫਟ ਲੀਨਿੰਗ ਹੁੰਦੀ ਆ ਜਾਂ ਉਧਰਲੇ ਪਾਸੇ ਐਕਸਟਰੀਮ ਰਾਈਟ ਦੇ ਉੱਤੇ ਕੁਝ ਉਹਨਾਂ ਦੇ ਕੈਂਡੀਡੇਟਸ ਤੇ ਉਹਨਾਂ ਦੇ ਕਮੈਂਟਸ ਆ ਰਹੇ ਆ, ਇਹ ਵੀ ਇਸ ਵਾਰੀ ਕੁਝ ਤੁਹਾਨੂੰ ਲੱਗਿਆ ਕਿ ਬਦਲਿਆ ਹੈ?
ਯੈਸ, ਸੋ ਜਿਹੜੇ ਹੁਣ ਲਿਬਰਲ ਤੋਂ ਕੰਜ਼ਰਵੇਟਿਵ ਚਲੇ ਗਏ, it's almost ਜਿੱਦਾਂ ਸੌਖਾ ਹੋ ਗਿਆ ਥੋੜਾ ਜਿਹਾ ਜਿੱਦਾਂ ਐਕਸਟਰੀਮ ਵਿਊਜ਼ ਰੱਖਣੇ, ਹੈ ਨਾ? ਤੇ ਜਿਹੜੇ ਉਹਨਾਂ ਰੱਖਦੇ ਵੀ ਆ ਕੈਂਡੀਡੇਟਸ ਕਦੇ ਕਦੇ, ਉਹਨਾਂ ਨੂੰ ਸ਼ਾਇਦ ਉਹਨਾਂ ਲਈ ਵਿਊਜ਼ ਲਈ ਨਹੀਂ ਰੱਖਦੇ, ਉਹ ਰੱਖਦੇ that okay, ਚਲੋ ਇੱਕ ਇੱਕ ਪੰਜਾਬੀ ਬੰਦਾ ਰੱਖ ਲਿਆ, ਪਰ ਉਹਨੂੰ ਬੋਲਣ ਨਹੀਂ ਦੇਣਾ। ਐਂਡ ਆਪਾਂ ਇਹ ਬਹੁਤ ਕੁਝ ਦੇਖਦੇ ਹਾਂ ਕਿ ਹੁਣ ਸਾਡੇ ਲਈ ਵੀ ਡਿਬੇਟਸ ਬਹੁਤ ਸੀਗੇ ਇਸ ਹਫਤੇ ਜਿਹੜੇ ਆਪਾਂ ਕਰਨੇ ਸੀਗੇ ਤੁਹਾਡੇ ਚੈਨਲ ਦੇ ਨਾਲ ਵੀ, ਬਾਕੀ ਦੇ ਵੀ, ਹੈ ਨਾ?
ਕੋਈ ਉਹ ਨਾ ਕਰ ਗਏ ਜੀ।
ਕੰਜ਼ਰਵੇਟਿਵਸ, ਉਹਨਾਂ ਨੂੰ ਆਉਣ ਨਹੀਂ ਦਿੰਦੇ, ਉਹਨਾਂ ਨੂੰ ਬੋਲਣ ਨਹੀਂ ਦਿੰਦੇ। ਜੇ ਹੁਣ ਨਹੀਂ ਬੋਲ ਸਕਦੇ ਤੇ ਆਪਣੇ ਵਿਊ ਨਹੀਂ ਦਿਖਾ ਸਕਦੇ ਕਮਿਊਨਿਟੀ ਨੂੰ, ਦਾ ਉਹ ਕਿੱਦਾਂ ਆਪਾਂ ਵਿਕਟੋਰੀਆ ਜਾ ਕੇ ਕਿੱਦਾਂ ਲੜਨਗੇ ਸਾਡੇ ਲਈ? ਐਂਡ ਇਹੀ ਗੱਲ ਹੈ ਤਾਂ ਬਹੁਤ ਮਾੜੀ ਗੱਲ ਆ। ਉਹਨਾਂ ਨੂੰ ਆਉਣਾ ਚਾਹੀਦਾ, ਸਾਨੂੰ ਬਹਿਣਾ ਚਾਹੀਦਾ ਤੇ ਆਪਣੀ ਪਾਰਟੀ ਦੇ ਪਲੇਟਫਾਰਮ ਤੇ ਡਿਬੇਟ ਕਰਨਾ ਚਾਹੀਦਾ। ਸੋ ਇਹ ਤਾਂ I think ਇਹ ਬਹੁਤ ਵੱਡੀ ਗੱਲ ਹੈ ਤੇ ਉਹਨਾਂ ਨੂੰ ਆਉਣਾ ਚਾਹੀਦਾ ਸੀਗਾ, ਪਰ ਕੀ ਕਰ ਸਕਦੇ।
ਜਿਹੜੀ ਰੇਸ਼ੀਅਲ ਜਾਂ ਜਿਹੜੀ ਜੈਂਡਰ ਡਾਈਵਰਸਿਟੀ ਆ ਪਾਰਟੀ ਦੇ ਵਿੱਚ, ਉਹਨੂੰ ਤੁਸੀਂ ਕਿੱਦਾਂ ਦੇਖਦੇ ਆ NDP ਦੇ ਵਿੱਚ ਜਾਂ ਦੂਜੀਆਂ ਪਾਰਟੀਆਂ ਦੇ ਵਿੱਚ? ਤੁਸੀਂ ਕੁੜੀ ਹੋ, ਪੰਜਾਬੀ ਬੋਲਦੇ ਹੋ, ਇੱਥੋਂ ਦੇ ਕੈਨੇਡਾ ਦੇ ਜੰਮਪਲ ਹੋ, ਤੁਸੀਂ ਇਹ ਸਾਰੇ ਕੁਝ ਨੂੰ ਆਪਣੇ ਵਿਊ ਪੁਆਇੰਟ ਤੋਂ ਕਿੱਦਾਂ ਦੇਖਦੇ ਆ?
ਹਾਂਜੀ, BC NDP ਨੂੰ ਬਹੁਤ ਇੰਪੋਰਟੈਂਟ ਆ ਡਾਈਵਰਸਿਟੀ ਰੱਖਣੀ, not just ਨਾਂ ਦੀ ਡਾਈਵਰਸਿਟੀ that okay, ਤੁਸੀਂ ਕੁੜੀਆਂ ਜਾਂ ਇਸ ਬੈਕਗ੍ਰਾਉਂਡ, because ਆਪਾਂ ਚਾਹੁੰਦੇ ਹਾਂ BC NDP ਦਾ ਜਿਹੜੇ ਟੇਬਲ ਤੇ ਆਪਾਂ ਬੈਠੇ ਹਾਂ, ਜਿੱਥੇ ਡਿਸੀਜਨਸ ਬਣਨੀਆਂ, ਸਾਰਿਆਂ ਦੇ ਵਿਊ ਪੁਆਇੰਟ ਹੋਣੇ ਚਾਹੀਦੇ ਆ। ਜਿੱਦਾਂ ਮੈਂ ਆਈ ਹਾਂ, ਮੇਰੇ ਆਵਾਜ਼ ਮੈਂ ਉਠਾ ਸਕਦੀ ਹਾਂ, ਮੈਂ ਆਪਣੀ ਕਮਿਊਨਿਟੀ ਲਈ ਉਠਾ ਸਕਦੀ ਹਾਂ, as a young person in Surrey ਮੈਂ ਉਠਾ ਸਕਦੀ ਹਾਂ ਐਂਡ ਐਜ਼ ਅ ਵੂਮਨ ਉਠਾ ਸਕਦੀ ਹਾਂ। ਇਹ ਬਹੁਤ ਡਿਫਰੈਂਟ ਆਈਡੈਂਟੀਟੀਜ਼ ਆ ਜਿਹਦੇ ਨਾਲ ਮੈਂ ਲੜ ਸਕਦੀ ਹਾਂ, ਐਂਡ ਮੇਰੇ ਐਕਸਪੀਰੀਅੰਸ ਤੁਹਾਡੇ ਐਕਸਪੀਰੀਅੰਸ ਤੋਂ ਅਲੱਗ ਹੋਣੇ ਆ, ਹੋਰਾਂ ਦੇ ਐਕਸਪੀਰੀਅੰਸ ਤੋਂ ਅਲੱਗ ਹੋਣੇ ਆ। ਤੇ BC NDP ਬਹੁਤ ਰਿਸਪੈਕਟ ਕਰਦੀ ਹੈ ਇਹ ਵੌਇਸ ਨੂੰ। So over 60% of our candidates women ਆ ਨਾ, over one third racially diverse ਆ, and ਇਹ ਬਹੁਤ ਇੰਪੋਰਟੈਂਟ ਆ।
ਵਾਹ।
ਬਾਕੀ ਦੀਆਂ ਪਾਰਟੀਆਂ ਤੇ ਬਹੁਤ ਉਹ ਤੋਂ ਵੀ ਘੱਟ ਆ, I think 25% women ਆ, ਰੇਸ਼ੀਅਲ ਡਾਈਵਰਸਿਟੀ ਉਹ ਤੋਂ ਵੀ ਘੱਟ ਆ। ਸੋ ਉਹਨਾਂ ਨੇ ਚੁਣ ਲਏ ਇੱਕ ਦੋ, ਪਰ ਉਹਨਾਂ ਦੀ ਵੌਇਸ ਟੇਬਲ ਤੇ ਹੈ ਨਹੀਂ। ਤੇ ਉਹ ਆਪਾਂ ਜਿੱਦਾਂ ਮੈਂ ਕਿਹਾ ਦੇਖਦੇ ਆ, ਉਹਨਾਂ ਨੂੰ ਟੇਬਲ ਤੇ ਆਉਣ ਵੀ ਨਹੀਂ ਦਿੰਦੇ, ਆਪਣੀ ਗੱਲਾਂ ਕਰਨ ਵੀ ਨਹੀਂ ਦਿੰਦੇ। ਸੋ ਉਹ ਤੋਂ ਪਤਾ ਲੱਗਦਾ that ਜਿਹੜੀ ਰਿਸਪੈਕਟ ਆ ਰੇਸ਼ੀਅਲ ਡਾਈਵਰਸਿਟੀ ਜੈਂਡਰ ਡਾਈਵਰਸਿਟੀ ਲਈ, it's not the same ਜਿਹੜੀ BC NDP ਕੋਲ ਆ।
NDP ਦੇ ਵਿੱਚ, BC NDP ਦੇ ਵਿੱਚ ਜਿਹੜੀ ਇੱਕ ਔਰਤ ਦੀ ਆਵਾਜ਼ ਆ ਜਾਂ ਜਿਹੜੀ ਐਥਨਿਕਲੀ ਜਾਂ ਜਿਹੜਾ ਰੇਸ਼ੀਅਲੀ ਡਾਈਵਰਸ ਨੇ, ਉਹਨਾਂ ਦੀ ਗੱਲ ਸੁਣੀ ਜਾਂਦੀ? ਕਿਉਂਕਿ ਦੂਜੀ ਪਾਰਟੀ ਦੇ ਵਿੱਚ ਦਪਿੰਦਰ ਸਰਾਂ ਜਿਹੜੇ ਉਹਨਾਂ ਦੇ ਵਿੱਚੋਂ ਹੀ ਬਾਹਰ ਆਏ, ਉਹਨਾਂ ਨੇ ਬੜੀਆਂ ਬੜੀਆਂ ਮਤਲਬ ਹੈਰਾਨੀ ਵਾਲੀਆਂ ਗੱਲਾਂ ਦੱਸੀਆਂ ਕਿ ਉੱਥੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਜਿਹੜਾ ਵਿਹਾਰ ਕੀਤਾ ਜਾਂਦਾ ਜਾਂ ਉਹਨਾਂ ਦੀ ਆਵਾਜ਼ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। NDP ਦੇ ਵਿੱਚ ਸਾਰਾ ਕੁਝ ਬਰਾਬਰ ਹੁੰਦਾ?
ਐਬਸੋਲੂਟਲੀ ਬਰਾਬਰ ਆ। ਐਂਡ ਇਹ ਬਹੁਤ ਮਾੜੀ ਗੱਲ ਆ ਤੇ ਮੈਂ ਵੀ ਉਹਨਾਂ ਨਾਲ, ਉਹਨਾਂ ਦੇ ਜੋ ਕੁਛ ਉਹਨਾਂ ਨੇ ਲਿਖਿਆ ਸੀ ਮੈਂ ਪੜ੍ਹਿਆ, ਇਹ ਬਹੁਤ ਮਾੜੀ ਗੱਲ ਆ, because ਜਦੋਂ ਆਪਾਂ ਟੇਬਲ ਤੇ ਆਉਂਦੇ ਹਾਂ, ਆਪਾਂ ਆਉਂਦੇ ਹਾਂ ਦੈਟ ਆਪਣੀ ਆਵਾਜ਼ ਸੁਣੀ ਜਾਵੇ, ਨਾਟ ਦੈਟ ਕੋਈ ਸਾਨੂੰ ਉੱਥੇ ਬਿਠਾ ਲੇ 'cause ਮੇਰਾ ਸਕਿਨ ਦਾ ਕਲਰ ਕੋਈ ਚੀਜ਼ ਹੈ ਜਾਂ ਮੇਰੀ ਰਿਲੀਜਨ ਕੋਈ ਚੀਜ਼ ਹੈ। ਇਹ ਬਹੁਤ ਮਾੜੀ ਚੀਜ਼ ਹੈ ਸੋਚਣੀ। ਸੋ BC NDP ਦੇਖੋ, ਜੇ ਤੁਸੀਂ ਦੇਖਦੇ ਵੀ ਮਿਨਿਸਟਰਸ, ਸਾਡੀ ਅਟਾਰਨੀ ਜਨਰਲ ਅੱਜ ਦੀ ਸਾਊਥ ਏਸ਼ੀਅਨ ਵੂਮਨ ਆ, ਯੰਗ ਵੂਮਨ ਆ, ਹੈ ਨਾ? ਸਾਡੇ child minister of education Rachna Singh, like powerful position ਦੇ ਵਿੱਚ, ਵੱਡੀ ਵੱਡੀ ਮਿਨਿਸਟਰੀ ਦੇ ਵਿੱਚ ਆਪਾਂ ladies and ladies of colour ਰੱਖੀਆਂ because ਉਹਨਾਂ ਦਾ ਵੌਇਸ ਮੈਟਰਸ, ਹੈ ਨਾ? ਐਂਡ ਬਹੁਤ ਇੰਪੋਰਟੈਂਟ ਆ that government ਦੇ ਵਿੱਚ ਸਾਰੇ ਰਿਪਰੈਜ਼ੈਂਟ ਕੀਤੇ ਜਾਵੇ, ਐਂਡ not just election ਤੱਕ, ਪਰ ਉਹ ਤੋਂ ਬਾਅਦ ਵੀ ਮੰਤਰੀ ਕੌਣ ਬਣਦਾ ਆ, ਉਹ ਵੀ ਬਹੁਤ ਇੰਪੋਰਟੈਂਟ ਆ। ਐਂਡ NDP ਨੂੰ ਉਹ ਬਹੁਤ ਇੰਪੋਰਟੈਂਟ ਆ ਔਰ ਡਾਈਵਰਸਿਟੀ ਹੋਵੇ।
ਦੋ ਟਰਮਸ NDP ਦੇ ਕੋਲ ਸੀਗੀਆਂ ਕ੍ਰਿਸਟੀ ਕਲਾਰਕ ਹੁਣਾਂ ਤੋਂ ਬਾਅਦ। ਹਸਪੀਟਲ ਦਾ ਮਸਲਾ, ਪੋਰਟੇਬਲਸ ਦਾ ਮਸਲਾ, ਇਹ ਆਉਣ ਵਾਲੀ ਟਰਮ ਦੇ ਵਿੱਚ ਜੇ ਤੁਸੀਂ ਜਿੱਤਦੇ ਹੋ ਹੱਲ ਕਰ ਦੋਗੇ ਜਾਂ ਇਹ ਹੋਣਾ ਨਹੀਂ?
ਨਹੀਂ, ਹੱਲ ਕਰਨ ਟਾਈਮ ਲੱਗਦਾ ਹੈ ਨਾ। ਸੋ ਜਿੱਦਾਂ ਆਪਾਂ ਕਿਹਾ ਹਸਪੀਟਲ ਦਾ ਹੋਇਆ, 7 ਸਾਲ ਹੋ ਗਏ ਸਾਨੂੰ ਸਰਕਾਰ ਬਣੀ ਨੂੰ, ਹਸਪਤਾਲ ਦਾ ਲੈਂਡ ਵੇਚਿਆ ਗਿਆ ਸੀਗਾ ਜੌਨ ਰਸਲ ਦੀ ਸਰਕਾਰ ਥੱਲੇ। ਸੋ ਸਾਨੂੰ ਉਹ ਮੁੜ ਕੇ ਖਰੀਦਣਾ ਪਿਆ। ਜਦੋਂ ਆਪਾਂ ਖਰੀਦਿਆ, 2 ਸਾਲ ਉਹ ਹੈ ਤਾਂ ਸੀ ਗਵਰਨਮੈਂਟ ਦੀ ਲੈਂਡ, ਪਰ ਜਦੋਂ ਤੁਸੀਂ ਚੇਂਜ ਕਰਦੇ ਇੱਕ ਮਿਨਿਸਟਰੀ ਤੋਂ another ministry, so education ministry ਤੋਂ ਹੈਲਥ ਮਿਨਿਸਟਰੀ, ਸਾਨੂੰ ਕੰਸਲਟੇਸ਼ਨ ਕਰਨੇ ਪੈਂਦੇ with the Indigenous peoples and First Nation people ਇੱਥੇ ਦੇ। ਸੋ ਉਹਦਾ 2 ਸਾਲ ਲੱਗੇ ਇੱਥੇ, ਤੇ ਫਿਰ ਉਹ ਤੋਂ ਬਾਅਦ 2 ਸਾਲ ਕੋਵਿਡ ਸੀਗਾ, ਉਦੋਂ ਦਾ ਕੁਛ ਵੀ ਨਹੀਂ ਚੱਲ ਰਿਹਾ ਸੀਗਾ। ਤੇ ਹੁਣ ਜੇ ਤੁਸੀਂ ਜਾਓ ਹਸਪੀਟਲ ਦੇਖਣ, ਉੱਥੇ 250 ਤੋਂ ਜ਼ਿਆਦਾ ਬੰਦਾ ਕੰਮ ਕਰਦਾ ਹਰੇਕ ਦਿਨ, ਸਾਲ ਹੋ ਗਿਆ, ਤੇ ਉੱਥੇ ਕੰਕਰੀਟ ਵੀ ਪਾਈ ਹੋਈ ਆ ਆਲਰੇਡੀ, ਸਾਰਾ ਕੁਝ ਬਣ ਰਿਹਾ, ਸਿਰਫ ਫੋਟੋ ਓਪਰਚੁਨਿਟੀ ਨਹੀਂ ਹੈਗੀ। ਉੱਥੇ ਹਸਪੀਟਲ ਬਣ ਰਿਹਾ ਤੇ ਬਣੂਗਾ, because ਸਰੀ ਦੇ ਵਿੱਚ ਲੋਕਾਂ ਨੂੰ ਇਹ ਲੋੜ ਹੈਗੀ ਆ। ਜਦੋਂ ਤੁਸੀਂ ਸਕੂਲ ਦੀ ਗੱਲ ਕਰਦੇ ਹਾਂ ਪੋਰਟੇਬਲਸ ਦੀ, ਜਦੋਂ ਆਪਾਂ ਸਰਕਾਰ ਬਣੀ ਉਦੋਂ 7700 ਨਿਆਣੇ ਪੋਰਟੇਬਲ 'ਚ ਸੀਗੇ। ਉਦੋਂ ਦੇ ਆਪਾਂ ਆਲਰੇਡੀ ਉਹ ਤੋਂ ਜ਼ਿਆਦਾ 8 9000 ਸੀਟਾਂ ਆਲਰੇਡੀ ਬਣ ਗਈਆਂ, ਆਲਰੇਡੀ ਹੈਗੀਆਂ। ਸੋ ਉਹਦਾ ਪੋਰਟੇਬਲ ਤਾਂ ਹੱਲ ਹੋਣਾ ਚਾਹੀਦਾ ਸੀਗਾ, ਪਰ because of ਅਨਪਲੈਨਡ ਇਮੀਗ੍ਰੇਸ਼ਨ ਇੱਥੇ ਕਹਿੰਦੇ ਸੀਗੇ 1000 ਨਿਆਣੇ, ਨਵੇਂ ਨਿਆਣੇ ਆ ਰਹੇ ਆ ਹਰੇਕ ਸਾਲ, ਬਟ ਐਕਚੁਅਲੀ 3000 ਆਏ। ਸੋ ਜਿੱਦਾਂ ਅਨਪਲੈਨਡ ਇਮੀਗ੍ਰੇਸ਼ਨ, ਉਹਦੇ ਖਾਤਰ ਹਾਲੇ ਪੋਰਟੇਬਲਸ ਹੈਗੇ, ਪਰ ਫਿਰ ਵੀ we are coming up with creative ideas, ਨਵੇਂ ideas to make sure that ਆਪਾਂ ਕਲਾਸਰੂਮਸ ਬਣਾਈਏ ਤੇ ਲੋਕ, ਨਿਆਣੇ ਪੋਰਟੇਬਲ 'ਚ ਨਾ ਰਹੀਏ। ਸੋ ਯੈਸ, ਇਹ ਹੱਲ ਹੋਊਗਾ, ਟਾਈਮ ਲੱਗਦਾ ਆ, ਪਰ ਜਿਹੜੇ ਟਰੈਕ ਤੇ NDP ਹੈ ਉੱਥੇ ਸਾਨੂੰ ਰਹਿਣਾ ਚਾਹੀਦਾ, so we can continue to make these changes for Surrey and make sure that Surrey ਅੱਗੇ ਰਹੇ as the fastest growing city. ਸਾਨੂੰ ਸਾਰੀਆਂ ਜਿਹੜੀਆਂ ਬਾਕੀ ਵੱਡੇ ਸਿਟੀਜ਼ ਨੂੰ ਮਿਲਦੀਆਂ, ਉਹ ਤੋਂ ਵੀ ਜ਼ਿਆਦਾ ਸਾਨੂੰ ਇੱਥੇ ਮਿਲਣ।
ਸਰੀ ਨਿਊਟਨ ਦੇ ਲੋਕ ਹੈਰੀ ਬੈਂਸ ਉਹਨਾਂ ਨੂੰ ਜਾਣਦੇ ਆ ਤੇ ਜੈਸੀ ਸੋਨਰ ਨੂੰ ਕਿਉਂ ਵੋਟ ਪਾਉਣ, ਕਿਉਂ ਬੈਸਟ ਕੈਂਡੀਡੇਟ ਆ? ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋ।
ਜ਼ਰੂਰ ਜ਼ਰੂਰ। ਸੋ ਜਿੱਦਾਂ ਤੁਸੀਂ ਕਿਹਾ, ਹੈਰੀ ਬੇਨਸ ਨੂੰ ਸਾਰੇ ਜਾਣਦੇ ਆ ਤੇ ਮੈਂ ਇਸ ਰੀਜ਼ਨ ਲਈ ਇੱਥੇ ਆਈ ਆ ਇਸ ਰਾਈਡਿੰਗ ਦੇ ਵਿੱਚ, because ਜਿੱਦਾਂ ਉਹ ਲੋਕਾਂ ਦੇ ਹੱਕਾਂ ਲਈ ਲੜਦੇ ਸੀਗੇ, ਮੈਂ ਉਹ ਕਰਨਾ ਚਾਹੁੰਦੀ। ਮੈਂ ਇੱਥੇ ਦੀ ਪਲੀ ਹਾਂ, ਇੱਥੇ ਸਕੂਲ ਗਈ ਆ, ਮੈਂ ਲਾਇਰ ਬਣ ਗਈ। ਸਾਡੀ ਕਮਿਊਨਿਟੀ ਲਈ ਮੈਂ ਹਰੇਕ ਦਿਨ ਮੈਂਬਰਸ਼ਿਪ ਲਈ ਲੜਦੀ ਆ ਐਂਡ ਹੁਣ ਮੈਂ ਸਾਡੇ ਕਮਿਊਨਿਟੀ ਲਈ ਲੜਨਾ ਚਾਹੁੰਦੀ ਆ। ਜਿਹੜੇ ਮੇਰੇ ਕੋਲ ਸਕਿੱਲਸ ਜਾਂ ਮੇਰੀ ਐਜੂਕੇਸ਼ਨ ਆ, ਇਹ ਸਾਰੀਆਂ ਚੀਜ਼ਾਂ I want to use it for my community. So ਆਪਾਂ ਮੇਕ ਸ਼ੋਰ ਕਰ ਸਕਦੇ ਹਾਂ that ਸਰੀ ਨੂੰ ਕਦੇ ਨਾ ਪਿੱਛੇ ਛੱਡਿਆ ਜਾਵੇ, ਸਰੀ ਨੂੰ ਸਾਰਿਆਂ ਨੂੰ ਪਤਾ ਲੱਗੇ ਕਿੰਨਾ ਸੋਹਣਾ ਪ੍ਰੋਸਪਰਸ ਸਿਟੀ ਸਰੀ ਹੈਗਾ ਤੇ ਇਹਦੇ ਵਿੱਚ ਇਨਵੈਸਟਮੈਂਟ ਆਉਣੀ ਚਾਹੀਦੀ ਹੈ। ਐਂਡ ਉਹ ਚੀਜ਼ਾਂ ਮੈਂ ਜ਼ਰੂਰ ਵਿਕਟੋਰੀਆ ਜਾ ਕੇ ਸਾਰਿਆਂ ਨਾਲ ਲੜੂੰਗੀ। ਹਮੇਸ਼ਾ ਮੇਰੀ ਡੋਰ ਖੁੱਲੀ ਹੋਊਗੀ ਤਾਂ ਜਦੋਂ ਵੀ ਕਿਸੇ ਨੇ ਸਾਡੇ ਨਾਲ ਗੱਲ ਕਰਨੀ ਹੈ, ਜ਼ਰੂਰ ਆਉਣ, ਸਾਡੇ ਨਾਲ ਗੱਲ ਕਰਨ ਤੇ ਆਪਾਂ ਉਹੀ ਉਹਨਾਂ ਦੀਆਂ ਲੋੜਾਂ ਵਿਕਟੋਰੀਆ ਤੱਕ ਪਹੁੰਚੀਏ ਐਂਡ ਸਟਰੋਂਗ ਵੋਇਸ ਦੇ ਨਾਲ and fight for Surrey Newton always.
ਜੀ, ਬਹੁਤ ਬਹੁਤ ਸ਼ੁਕਰੀਆ ਜੈਸੀ ਜੀ, ਤੁਸੀਂ ਆਏ ਪ੍ਰੋਗਰਾਮ ਦੇ ਵਿੱਚ, ਸਾਡੇ ਨਾਲ ਗੱਲਬਾਤ ਕੀਤੀ, ਮਿਹਰਬਾਨੀ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।